ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀਆਂ ਦੇਵੇ। ਸੋ ਗੀਤ ਲੈ ਕੇ ਹਾਜ਼ਰ ਹਾਂ ਅੱਜ ਦਾ। ਆਸ ਕਰਦੀ ਹਾਂ ਪਸੰਦ ਆਊਗਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੇ ਜਿਹੇ ਗੀਤ ਦਾ। ਗੀਤ ਦੇ ਵਿੱਚ ਕੁੜੀ ਤੀਆਂ 'ਚ ਜਾਂਦੀ ਹੈ ਨਵੀਂ ਵਿਆਹੀ, ਤਾਂ ਉੱਥੇ ਫਿਰ ਉਹਦੀਆਂ ਸਹੇਲੀਆਂ ਉਹਨੂੰ ਪੁੱਛਦੀਆਂ ਨੇ ਵੀ ਤੇਰੀ ਸੱਸ ਕਹੀ ਜਿਹੀ ਹੈ, ਤੇਰਾ ਘਰ ਵਾਲਾ ਕਿਹਾ ਜਿਹਾ, ਤੇਰੀ ਨਣਦ ਕਹੀ ਜਿਹੀ ਹੈ। ਉਹ ਫਿਰ ਉਹਨਾਂ ਨੂੰ ਕੀ ਜਵਾਬ ਦਿੰਦੀ ਹੈ, ਇਹ ਤੁਸੀਂ ਗੀਤ ਰਾਹੀਂ ਸੁਣਿਓ। ਉਹਨਾਂ ਨੂੰ ਜਵਾਬ ਦੇ ਦਿੰਦੀ ਹੈ। ਹੁਣ ਉਹ ਜਾ ਕੇ ਆਪਦੇ ਘਰ ਵਾਲੇ ਨੂੰ ਦੱਸਦੀ ਹੈ ਸਾਰੀਆਂ ਗੱਲਾਂ ਵੀ ਮੈਥੋਂ ਤਾਂ ਐਂ ਕਰਿਆ ਗਿਆ, ਐਂ ਕਿਹਾ ਗਿਆ, ਨਾ ਚਾਹੁੰਦੇ ਹੋਏ ਵੀ ਮੈਂ ਤਾਂ ਐਂ ਕਹਿਤਾ। ਹੁਣ ਉਹ ਕੀ ਕਹਿੰਦੀ ਹੈ, ਇਹ ਤੁਹਾਨੂੰ ਗੀਤ ਰਾਹੀਂ ਸੁਣਾਉਂਦੀ ਹਾਂ। ਸੁਣੋ ਫਿਰ ਪਿਆਰ ਨਾਲ। ਅੱਜ ਰਲ ਕੇ ਕੁੜੀਆਂ ਨੇ ਵੇ ਪਿੱਪਲੀ ਤੇ ਪੀਂਘਾਂ ਪਾਈਆਂ, ਵੇ ਗੱਲ ਤੇਰੀ ਤੁਰ ਪਈ ਵੇ, ਕੁੜੀਆਂ ਇਕੱਠੀਆਂ ਹੋ ਕੇ ਆਈਆਂ। ਮੈਨੂੰ ਛੇੜਨ ਲੱਗੀਆਂ ਵੇ, ਨੀ ਕੋਈ ਸੱਸ ਦੀ ਗੱਲ ਸੁਣਾਈ ਵੇ ਨਾ। ਨਾ ਚਾਹੁੰਦੇ ਹੋਏ ਸੱਜਣਾ, ਮੈਥੋਂ ਨਿੰਦੀ ਗਈ ਤੇਰੀ ਮਾਈ ਵੇ। ਨਾ ਚਾਹੁੰਦੇ ਹੋਏ ਸੱਜਣਾ, ਮੈਥੋਂ ਨਿੰਦੀ ਗਈ ਤੇਰੀ ਮਾਈ। ਇੱਕ ਪੁੱਛੇ ਸਹੇਲੀ ਵੇ, ਦੱਸ ਤੇਰੀਆਂ ਕਿੰਨੀਆਂ ਚੰਗੀਆਂ ਨਣਦਾਂ। ਵੇ ਮੈਂ ਝੂਠ ਨਾ ਬੋਲੀ ਵੇ, ਵੇ ਮੈਨੂੰ ਸਭ ਕੁਝ ਪੈ ਗਿਆ ਦੱਸਣਾ। ਜਿਹੜੀਆਂ ਮਿਹਣੇ ਦਿੰਦੀਆਂ ਵੇ, ਮੈਂ ਕੁੜੀਆਂ ਵਿੱਚ ਜ਼ਾਹਰ ਕਰਤੇ ਵੇ। ਨਾ ਚਾਹੁੰਦੇ ਹੋਏ ਸੱਜਣਾ, ਤੇਰੀਆਂ ਭੈਣਾਂ ਦੇ ਪੋਲੇ ਪਰਦੇ ਵੇ। ਨਾ ਚਾਹੁੰਦੇ ਹੋਏ ਸੱਜਣਾ, ਤੇਰੀਆਂ ਭੈਣਾਂ ਦੇ ਪੋਲੇ ਪਰਦੇ।
ਦੂਜੀ ਪੁੱਛੇ ਸਹੇਲੀ ਵੇ, ਨੀ ਤੇਰਾ ਮਾਹੀ ਕੀ ਹੈ ਕਰਦਾ, ਨਾਲੇ ਕਿੰਨਾ ਕੁ ਮੋਹ ਕਰਦਾ, ਤੈਨੂੰ ਹੋਊ ਫੁੱਲਾਂ ਵਾਂਗੂੰ ਰੱਖਦਾ। ਵੇ ਫੇਰ ਦੱਸ ਮੈਂ ਕੀ ਕਰਦੀ, ਵੇ ਮੈਂ ਬੋਲਾਂ ਝੂਠ ਨਾ ਭੋਰਾ ਵੇ ਨਾ ਚਾਹੁੰਦੇ ਹੋਏ ਸੱਜਣਾ, ਮੈਂ ਦੱਸਤਾ ਅੜਬ ਪ੍ਰਾਹੁਣਾ ਮੇਰਾ ਵੇ ਨਾ ਚਾਹੁੰਦੇ ਹੋਏ ਸੱਜਣਾ, ਮੈਂ ਦੱਸਤਾ ਅੜਬ ਪ੍ਰਾਹੁਣਾ ਮੇਰਾ। ਤੀਜੀ ਪੁੱਛਦੀ ਸਹੇਲੀ ਵੇ, ਚੰਗਾ ਤਾਂ ਹੋਊ ਸਹੁਰਾ ਤੇਰਾ। ਵੇ ਮੈਂ ਚਾਅ ਨਾਲ ਦੱਸਿਆ ਵੇ, ਨੀ ਇੱਕ ਰਾਜਾ ਸਹੁਰਾ ਮੇਰਾ। ਵੇ ਮੈਂ ਚਾਅ ਨਾਲ ਦੱਸਦੀ ਸੀ, ਸਾਰਾ ਟੱਬਰ ਉਹਦੇ ਤੋਂ ਡਰਦਾ ਨੀ ਓ। ਨੂੰਹਾਂ ਧੀਆਂ 'ਚ ਸਹੇਲੀਓ ਫਰਕ ਰਤਾ ਨਾ ਕਰਦਾ ਨੀ ਓ। ਨੂੰਹਾਂ ਧੀਆਂ 'ਚ ਸਹੇਲੀਓ ਫਰਕ ਨਾ ਭੋਰਾ ਕਰਦਾ। ਧੰਨਵਾਦ ਜੀ।